ਤੁਹਾਡਾ ਮਾਊਂਡ ਸਾਡੇ ਤਾਂ ਟਿੱਬਾ ਆਂਹਦੇ ਆ। ਵਿਕਰ ਬਾਸਕਟ ਨਹੀਂ, ਸ਼ਗਨਾਂ ਵਾਲਾ ਟੋਕਰਾ ਲੈ ਕੇ ਜਾਂਦੇ ਆ। ਤੁਹਾਡਾ ਪਲਾਟ ਸਾਡੇ ਤਾਂ ਕਿਆਰਾ ਹੁੰਦਾ ਹੈ। ਤੁਹਾਡੀ ਮਮਟੀ ਸਾਡੇ ਤਾਂ ਚੌਬਾਰਾ ਹੁੰਦਾ ਹੈ। ਹਾਰਡ ਟਾਈਮਜ਼ ਨਹੀਂ, ਬੌਂਕੇ ਦਿਹਾੜੇ ਹੁੰਦੇ ਔਖੇ ਆ। ਹਾਈ ਸਪਿਰਿਟਸ ਤੁਹਾਡੇ ਸਾਡੇ ਚੜ੍ਹਦੀ ਕਲਾ ਕਰ ਦਿੰਦੀ ਸੌਖੇ ਆ। ਤੁਹਾਡੇ ਸੌਬਿੰਗ ਲਈ ਤੇ ਸਾਡੇ ਨਿਆਣੇ ਉੱਬੋ ਸਾਹੀਂ ਰੋਂਦੇ ਆ। ਕੈਪੀਟਲ ਪਨਿਸ਼ਮੈਂਟ ਨਹੀਂ, ਜਦੋਂ ਸਾਡੇ ਜੂਤ ਵਾਹੁੰਦੇ ਆ। ਗਲਿਮਰਿੰਗ ਨਹੀਂ, ਚਿਹਰਾ ਦਗ ਦਗ ਕਰਦਾ ਹੈ। ਫਰੋਮ ਦਿਸ ਨਹੀਂ, ਏਦੋਂ ਬਿਨਾਂ ਹੀ ਸਰਦਾ ਹੈ। ਤੁਹਾਡੇ ਕਲੱਚ ਸਾਡੇ ਤਾਂ ਰੁੱਗ ਭਰਦੇ ਆ। ਟੂ ਕਲੌਕ ਅਰਾਊਂਡ ਨਹੀਂ, ਸਾਡੇ ਤਾਂ ਬੂੰਡਾ ਚੱਕੀ ਫਿਰਦੇ ਆ। ਪਿਚ ਡਾਰਕ ਨੂੰ ਸਾਡੇ ਘੁੱਪ ਹਨੇਰਾ ਆਂਹਦੇ ਆ। ਡਸਕੀ ਨਹੀਂ, ਲੋਕ ਕੁਸਮੁਸੇ ਹੀ ਘਰ ਚਲੇ ਜਾਂਦੇ ਆ। ਟੂ ਗੋ ਅਵੇ ਨਹੀਂ, ਸਾਡੇ ਵਾਂਢੇ ਜਾਣਾ ਹੁੰਦਾ ਆ। ਤੁਹਾਡੀ ਟਰਾਈ ਹਾਰਡ ਸਾਡੇ ਟਿੱਲਾ ਲਾਉਣਾ ਹੁੰਦਾ ਆ। ਕੰਪਲੀਟਲੀ ਯੂਨਾਈਟਿਡ ਨਹੀਂ, ਅਸੀਂ ਇੱਕ ਮਿੱਕ ਆਨੇ ਆ। ਅਲੋਂਗ ਵਿਦ ਨਹੀਂ, ਅਸੀਂ ਪਰਿਵਾਰ ਸਣੇ ਜਾਂਦੇ ਆ। ਵੈਰੀ ਫਿਊ ਨਹੀਂ, ਸਾਡੇ ਢਾਵਾਂ ਢੱਲਾ ਆਂਹਦੇ ਆ। ਕ੍ਰਿਕਟ ਨਹੀਂ, ਸਾਡੇ ਗੇਂਦ ਤੇ ਬੱਲਾ ਆਂਹਦੇ ਆ। ਟੂ ਰੇਜ਼ ਅ ਟਰਬਲ ਨਹੀਂ, ਪਸੂੜੀ ਪਾਉਣੀ ਹੁੰਦੀ ਹੈ। ਅ ਸ਼ਾਰਟ ਵਾਈਲ ਨਹੀਂ, ਬਿੰਦ ਝੱਟ ਟਪਾਉਣੀ ਹੁੰਦੀ ਹੈ। ਡਿਲੀ ਡਿਲੇਇੰਗ ਨਹੀਂ, ਟਾਲ ਮਟੋਲ ਹੁੰਦਾ ਹੈ। ਪੌਟ ਬੈਲੀਡ ਤਾਂ ਢਿੱਡਲ ਦਾ ਢਿੱਡ ਗੋਲ ਹੁੰਦਾ ਹੈ।